ਮੈਂ ਇੰਸਪੈਕਟਰ ਜਸਵਿੰਦਰ ਸਿੰਘ, ਜ਼ਿਲ੍ਹਾ ਟਰੈਫਿਕ ਇੰਚਾਰਜ ਫਿਰੋਜ਼ਪੁਰ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਦੋ ਚਾਰ ਗੱਲਾਂ ਨੇ ਧਿਆਨ ਰੱਖਣ ਯੋਗ। ਜੇ ਤੁਸੀਂ ਇਹਨਾਂ ਤੇ ਧਿਆਨ ਦੇਵੋਗੇ ਤੇ ਤੁਹਾਨੂੰ ਹੋ ਸਕਦਾ ਹੈ ਸ਼ਹਿਰ ਦੇ ਵਿੱਚ ਜਿਹੜੇ ਚਲਾਨ ਹੁੰਦੇ ਛੋਟੇ-ਮੋਟੇ, ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ। ਉਹ ਇਸ ਤਰ੍ਹਾਂ ਹੈ ਵੀ ਜਿਹੜਾ ਪ੍ਰਦੂਸ਼ਣ ਹੈ, ਉਹ ਮਹਿਜ਼ 60 ਰੁਪਏ ਦਾ ਹੋ ਜਾਂਦਾ। ਉਹਦਾ ਫਾਈਨ ਕਿੰਨਾ ਹੈ? 5000 ਰੁਪਏ। ਜੇ 60 ਰੁਪਏ ਖਰਚ ਕੇ ਤੁਸੀਂ ਟਾਈਮ ਸਿਰ ਪ੍ਰਦੂਸ਼ਣ ਕਰਾ ਲੈਂਦੇ ਹੋ ਤੇ 5000 ਦੇ ਚਲਾਨ ਤੋਂ ਆਪਾਂ ਬਚ ਜਾਂਦੇ ਹਾਂ। ਨੰਬਰ 1। ਨੰਬਰ 2 ਤੇ ਹਾਈ ਸਿਕਿਉਰਿਟੀ ਪਲੇਟ ਹੈ ਜਿਹੜੀ, ਉਹਦੇ ਇੱਕ ਬੈਨੀਫਿਟ ਨਹੀਂ, ਉਹਦੇ ਬਹੁਤ ਬੈਨੀਫਿਟ ਨੇ। ਕੋਈ ਵੀ ਟ੍ਰੈਫਿਕ ਕਰਮਚਾਰੀ ਖੜਾ ਹੈ ਤੇ ਉਹ ਆਪਦੀ ਮਸ਼ੀਨ ਦੇ ਵਿੱਚ ਤੁਹਾਡਾ ਚਲਾਨ ਨੰਬਰ ਪਾ ਕੇ ਉਹ ਚੈੱਕ ਕਰ ਲੇਗਾ ਤੇ ਤੁਹਾਡੇ ਮੋਟਰਸਾਈਕਲ ਦਾ ਸਾਰਾ ਡਾਟਾ ਸ਼ੋ ਹੋ ਜਾਏਗਾ। ਤੁਹਾਡੇ ਕੋਲ ਡਾਕੂਮੈਂਟ ਨਹੀਂ ਵੀ ਹੈਗੇ ਕੋਲ, ਤੇ ਉਹ ਆਪੇ ਚੈੱਕ ਕਰਕੇ ਤੁਹਾਨੂੰ ਜਾਣ ਦੇਵੇਗਾ। ਤੇ ਉਹਦਾ ਫਾਈਨ ਹੈ ਵਿਦਆਊਟ ਨੰਬਰ ਪਲੇਟ ਦਾ 2000 ਰੁਪਏ, ਤੇ ਉਹਦੀ ਨੰਬਰ ਪਲੇਟ ਦੀ ਲਾਉਣ ਦੀ ਕੀਮਤ ਆ ਸਿਰਫ ਮਤਲਬ 250 ਰੁਪਏ। 250 ਰੁਪਏ ਜੇ ਤੁਸੀਂ ਟਾਈਮ ਸਿਰ ਖਰਚ ਕੇ ਨੰਬਰ ਪਲੇਟ ਲਵਾਉਂਦੇ ਹੋ ਤੇ ਇਸ 2000 ਦੇ ਚਲਾਨ ਤੋਂ ਬਚ ਸਕਦੇ ਹੋ। ਇਸੇ ਤਰ੍ਹਾਂ ਗੱਲ ਰਹਿ ਗਈ ਇੰਸ਼ੋਰੈਂਸ ਦੀ, ਠੀਕ ਹੈ ਜੀ। ਜਿਹੜੀ ਇੰਸ਼ੋਰੈਂਸ ਸਰਟੀਫਿਕੇਟ ਹੈ, ਉਹ ਵੀ ਇਸੇ ਤਰ੍ਹਾਂ ਹੀ ਹੈ ਜੀ, ਠੀਕ ਹੈ। ਇਸੇ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਬਹੁਤ ਸੁਲਝੇ ਤੇ ਸਿਆਣੇ ਸ਼ਹਿਰ ਵਾਸੀ ਫਿਰੋਜ਼ਪੁਰ ਦੇ, ਜੇ ਥੋੜ੍ਹੀਆਂ ਚੀਜ਼ਾਂ ਆਪਾਂ ਨੂੰ ਥੋੜ੍ਹੇ ਥੋੜ੍ਹੇ ਪੈਸਿਆਂ ਦੀਆਂ ਹੀ ਬਣਦੀਆਂ ਨੇ, ਇਹਨਾਂ ਨੂੰ ਬਣਾ ਕੇ ਰੱਖੀਏ ਤੇ ਆਪਾਂ ਨੂੰ ਜਿਹੜੇ ਭਾਰੇ ਭਾਰੇ ਜਾਂ ਮੋਟੇ ਚਲਾਨ ਨੇ, ਉਹਨਾਂ ਤੋਂ ਬਚਿਆ ਜਾ ਸਕਦਾ ਹੈ ਤੇ ਜਿਹੜੀ ਤੁਹਾਡੀ ਖੱਜਲ ਖਰਾਬੀ ਹੈ ਜਾਂ ਖੱਜਲ ਖੁਆਰੀ ਹੈ, ਉਹ ਵੀ ਬਚ ਸਕਦੀ ਹੈ। ਇਸ ਗੱਲ ਕਰਕੇ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਟ੍ਰੈਫਿਕ ਪੁਲਿਸ ਹੈ, ਇਹਨਾਂ ਦਾ ਸਹਿਯੋਗ ਦਿਆ ਕਰੋ। ਇਹ ਤੁਹਾਡੇ ਚਲਾਨ ਕਰਨ ਲਈ ਨਹੀਂ, ਇਹ ਤੁਹਾਡੀ ਸੇਵਾ ਦੇ ਵਿੱਚ 24 ਘੰਟੇ ਹਾਜ਼ਰ ਹੈ। ਇਹਨਾਂ ਦਾ ਸਹਿਯੋਗ ਕਰੋ ਤਾਂ ਜੋ ਤੁਸੀਂ ਆਹ ਮੇਰੀਆਂ ਦਿੱਤੀਆਂ ਹੋਈਆਂ ਗੱਲਾਂ ਤੇ ਧਿਆਨ ਕਰੋ ਤੇ ਮੈਨੂੰ ਪੂਰੀ ਉਮੀਦ ਹੈ ਤੁਸੀਂ ਮੇਰੇ ਦਿੱਤੇ ਹੋਏ ਇਸ ਮੈਸੇਜ ਤੇ ਗੌਰ ਕਰੋਗੇ। ਧੰਨਵਾਦ।